ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ jalandhar ਦੀ PPR Market ਦੀਆਂ, ਜਿੱਥੇ ਹਰ ਰੋਜ਼ ਲੜਾਈ ਝਗੜੇ ਹੁੰਦੇ ਨੇ ਤੇ ਜੋ ਅਕਸਰ ਹੀ ਵਿਵਾਦਾਂ ਦੇ ਵਿੱਚ ਰਹਿੰਦੀ ਹੈ। ਬੀਤੇ ਦਿਨ ਵੀ ਇਦਾਂ ਹੀ ਹੋਇਆ। ਦੁਸ਼ਹਿਰੇ ਦੇ ਮੌਕੇ ਦੌਰਾਨ ਹੰਗਾਮਾ ਦੇਖਣ ਨੂੰ ਮਿਲਿਆ ਇਸ ਮਾਰਕੀਟ ਦੇ ਵਿੱਚ। ਦੋ ਗੁੱਟ ਆਪਸ ਦੇ ਵਿੱਚ ਭਿੜ ਪਏ, ਇੱਕ ਦੂਜੇ ਤੇ ਹੱਥ ਚੱਕਿਆ, ਕੁੱਟਮਾਰ ਕੀਤੀ ਗਈ ਤੇ ਇੰਨਾ ਹੀ ਨਹੀਂ, ਇੱਕ ਸਿੱਖ ਨੌਜਵਾਨ ਦੀ ਦਸਤਾਰ ਵੀ ਉਤਰੀ। ਹਾਲਾਂਕਿ ਇਹ ਵੀ ਸਾਹਮਣੇ ਆਇਆ ਹੈ ਕਿ ਪਹਿਲਾਂ ਮੌਕੇ ਤੇ ਪੁਲਿਸ ਮੌਜੂਦ ਸੀ, ਸਾਈਡ ਤੇ ਖੜੀ ਹੋਈ ਸੀ ਪੁਲਿਸ ਪਾਰਟੀ, ਪਰ ਇਸ ਪੂਰੇ ਲੜਾਈ ਝਗੜੇ ਨੂੰ ਅਣਦੇਖਾ ਕੀਤਾ ਗਿਆ। ਉਸ ਤੋਂ ਬਾਅਦ ਜਦੋਂ ਹੰਗਾਮਾ ਜ਼ਿਆਦਾ ਹੋਇਆ, ਜਦੋਂ ਲੜਾਈ ਝਗੜਾ ਜ਼ਿਆਦਾ ਵੱਧ ਗਿਆ, ਫਿਰ ਪੁਲਿਸ ਵਿੱਚ ਬਚਾਵ ਦੇ ਲਈ ਆਉਂਦੀ ਹੈ ਤੇ ਨੌਜਵਾਨਾਂ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਇਹ ਨੌਜਵਾਨ ਕਿੱਥੇ ਟਲਦੇ ਨੇ। ਇਹਨਾਂ ਦੇ ਵੱਲੋਂ ਇੱਕ ਦੂਜੇ ਦੀ ਕੁੱਟਮਾਰ ਕੀਤੀ ਗਈ। ਤਸਵੀਰਾਂ ਦੇ ਜ਼ਰੀਏ ਤੁਸੀਂ ਸਾਫ਼ ਦੇਖ ਸਕਦੇ ਹੋ ਕਿੰਨਾ ਇਹਨਾਂ ਦੇ ਵਿੱਚ ਗੁੱਸਾ ਹੈ, ਕਿਵੇਂ ਇੱਕ ਦੂਜੇ ਨੂੰ ਮਾਰਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਸਾਫ਼ ਬਿਆਨ ਕਰਦੀਆਂ ਨੇ। ਹਾਲਾਂਕਿ ਇਸ ਲੜਾਈ ਝਗੜੇ ਦੇ ਪਿੱਛੇ ਦਾ ਕਾਰਨ ਬੇਹੱਦ ਹੀ ਮਾਮੂਲੀ ਜਿਹਾ ਦੱਸਿਆ ਜਾ ਰਿਹਾ ਹੈ, ਪਰ ਕਿੰਜ ਇਹ ਨੌਜਵਾਨ ਇੱਕ ਦੂਜੇ ਨੂੰ ਕੁੱਟ ਰਹੇ ਨੇ, ਤਸਵੀਰਾਂ ਸਾਫ਼ ਬਿਆਨ ਕਰ ਰਹੀਆਂ ਨੇ। ਉਸ ਤੋਂ ਬਾਅਦ ਮੌਕੇ ਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਹਟਾਇਆ ਗਿਆ ਤੇ ਬਣਦੀ ਕਾਰਵਾਈ ਹੁਣ ਕੀਤੀ ਜਾ ਰਹੀ ਹੈ।
ਮੈਟਰ ਕੀ ਆਇਆ? ਮੈਟਰ ਕੀ ਹੈ ਜੀ?
ਉਹ ਵਿੱਚ ਤੈਨੂੰ ਮਾਰ ਦਿੰਦੇ।